ਅੱਜ ਆਪਾਂ ਲਸਣ ਤੇ ਅਦਰਕ ਦੀ ਤਰੀ ਬਣਾ ਕੇ ਤਿਆਰ ਕਰਾਂਗੇ। ਇਹਨੂੰ ਪੰਜਾਬੀ ਛਿੱਟ ਵੀ ਕਹਿੰਦੇ ਆ ਤੇ ਲਸਣ ਅਦਰਕ ਦੀ ਤਰੀ ਵੀ ਕਹਿੰਦੇ ਆ। ਇਹਨੂੰ ਬਣਾਉਣ ਵਾਸਤੇ ਲਸਣ ਅਸੀਂ ਇੱਕ ਕੌਲੀ ਲੈਣਾ ਆ ਤੇ ਜਿੰਨਾ ਲਸਣ ਲੈਣਾ ਆ ਉਹਦਾ ਚੌਥਾ ਹਿੱਸਾ ਤੁਸੀਂ ਇਹਦੇ ਵਿੱਚ ਅਦਰਕ ਪਾ ਸਕਦੇ ਹੋ, ਕਿਉਂਕਿ ਲਸਣ ਤੇ ਅਦਰਕ ਦੀ ਮਾਤਰਾ ਹੀ ਜ਼ਿਆਦਾ ਹੁੰਦੀ ਆ। ਜੇ ਤੁਸੀਂ ਇਹਦੇ ਵਿੱਚ ਪਿਆਜ਼ ਪਾਣਾ ਚਾਹੋ ਤਾਂ ਪਾ ਸਕਦੇ ਹੋ ਜਾਂ ਇਹਨੂੰ ਬਿਨਾਂ ਪਿਆਜ਼ ਤੋਂ ਵੀ ਬਣਾ ਸਕਦੇ ਹੋ, ਪਰ ਮੈਂ ਇੱਕ ਪਿਆਜ਼ ਪਾ ਕੇ ਫਿਰ ਇਹਨੂੰ ਬਣਾਉਣਾ ਤਾਂ ਕਿ ਜਿਹੜੀ ਇਹਦੀ ਅਸੀਂ ਤਰੀ ਬਣਾਈਏ ਉਹ ਥੋੜੀ ਜਿਹੀ ਗਾੜੀ ਹੋਵੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਮਨਜੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ punjabi cooking ਚੈਨਲ ਤੇ। ਜੇ ਤੁਸੀਂ ਅਜੇ ਤੱਕ punjabi cooking ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਛਿੱਟ ਨੂੰ ਬਣਾਉਣ ਵਾਸਤੇ ਹੁਣ ਅਸੀਂ ਕੜਾਈ ਰੱਖ ਦੇਣੀ ਆ। ਸਭ ਤੋਂ ਪਹਿਲਾਂ ਅਸੀਂ ਪਿਆਜ਼ ਨੂੰ ਜਿਹੜਾ ਭੁੰਨ ਲੈਣਾ ਤੇ ਜਿਹੜਾ ਲਸਣ ਆ ਤੇ ਅਦਰਕ ਆ ਇਹਨੂੰ ਅਸੀਂ ਕੁੱਟ ਕੇ ਪਾਣਾ ਆ। ਦੇਖੋ, ਜਿਹੜਾ ਤੁਸੀਂ ਇਹਦੇ ਵਿੱਚ ਅਦਰਕ ਪਾਣਾ ਆ, ਜਿੰਨਾ ਲਸਣ ਲੈਣਾ ਆ ਉਹਦਾ ਚੌਥਾ ਹਿੱਸਾ ਅਦਰਕ ਪਾਣਾ, ਕਿਉਂਕਿ ਅਦਰਕ ਦੇ ਵਿੱਚ ਕਾਫੀ ਜ਼ਿਆਦਾ ਕੁੜੱਤਣ ਹੁੰਦੀ ਆ। ਜੇ ਜ਼ਿਆਦਾ ਅਦਰਕ ਆਪਾਂ ਪਾ ਦਈਏ ਤਾਂ ਫਿਰ ਖਾਧੀ ਨਹੀਂ ਜਾਂਦੀ। 2 ਚਮਚੇ ਅਸੀਂ ਇਹਦੇ ਵਿੱਚ ਦੇਸੀ ਘਿਓ ਦੇ ਪਾਣੇ ਆ। ਇਹ ਜਿਹੜੀ ਤਰੀ ਆ ਇਹਨੂੰ ਅਸੀਂ ਦੇਸੀ ਘਿਓ ਦੇ ਵਿੱਚ ਹੀ ਬਣਾਈਏ ਤਾਂ ਜ਼ਿਆਦਾ ਵਧੀਆ, ਇਹਦਾ ਸਵਾਦ ਫਿਰ ਬਹੁਤ ਵਧੀਆ ਆਉਂਦਾ ਹੈ। ਘਿਓ ਹੋ ਗਿਆ ਗਰਮ, ਅੱਧਾ ਚਮਚਾ ਪਾ ਦਾਂਗੇ ਜੀਰੇ ਦਾ, ਇੱਕ ਪਿਆਜ਼। ਘੱਟ ਸੇਕ ਦੇ ਉੱਤੇ ਪਿਆਜ਼ ਨੂੰ ਅਸੀਂ ਭੁੰਨ ਲੈਣਾ ਆ। ਲਸਣ ਤੇ ਅਦਰਕ ਕੁੱਟ ਕੇ ਤਿਆਰ ਕਰ ਲੈਂਦੇ ਹਾਂ। ਇੱਕ ਕੌਲੀ ਲਸਣ ਆਪਾਂ ਲਿਆ ਆ, ਲਸਣ ਨੂੰ ਅਸੀਂ ਕੁੱਟ ਲੈਣਾ ਆ। ਅਦਰਕ ਦੇਖੋ ਥੋੜਾ ਜਿਹਾ ਮੈਂ ਚੀਰ ਕੇ ਪਾਉਂਗੀ ਤੇ ਬਾਕੀ ਦਾ ਅਦਰਕ ਅਸੀਂ ਕੁੱਟ ਲੈਣਾ। ਇੱਕ ਹਰੀ ਮਿਰਚ ਆ, ਇੱਕ ਗਲਾਸ ਦੁੱਧ ਦਾ ਆ ਤੇ 2 ਆਪਾਂ ਇਹਦੇ ਵਿੱਚ ਹਰੇ ਪਿਆਜ਼ ਪਾਣੇ ਆ। ਕੁੱਟਿਆ ਹੋਇਆ ਲਸਣ ਅਸੀਂ ਕੌਲੀ 'ਚ ਕੱਢ ਲੈਣਾ। ਹੁਣ ਅਸੀਂ ਦੋ ਜਿਹੜੇ ਹਰੇ ਪਿਆਜ਼ ਲਏ ਆ ਉਹਨਾਂ ਨੂੰ ਚੀਰ ਲੈਣਾ ਹੈ, ਅਦਰਕ ਵੀ ਚੀਰ ਲਾਂਗੇ। ਨਾਲ ਹੀ ਹਰੀ ਮਿਰਚ ਪਾ ਲਾ। ਸਾਰੀਆਂ ਚੀਜ਼ਾਂ ਸਾਡੀਆਂ ਤਿਆਰ ਹੋ ਗਈਆਂ ਕੁੱਟ ਕੇ। ਇੱਧਰ ਪਿਆਜ਼ ਵੀ ਭੁੰਨ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਲਸਣ ਪਾ ਦੇਣਾ ਆ।
ਨਾਲ ਹੀ ਪਾ ਦਾਂਗੇ ਕੱਟਿਆ ਹੋਇਆ ਅਦਰਕ, ਕੁੱਟਿਆ ਹੋਇਆ ਅਦਰਕ, ਹਰਾ ਪਿਆਜ਼ ਤੇ ਹਰੀ ਮਿਰਚ, ਇਹ ਵੀ ਪਾ ਦੇਣੀ। ਘੱਟ ਸੇਕ ਦੇ ਉੱਤੇ ਅਸੀਂ ਹੁਣ ਸਾਰੀਆਂ ਚੀਜ਼ਾਂ ਨੂੰ ਭੁੰਨਣਾ ਆ। ਇਹਦੇ ਵਿੱਚ ਦੇਖੋ ਮੈਂ ਹਰੀ ਮਿਰਚ ਸਿਰਫ ਇੱਕੋ ਹੀ ਪਾਈ ਆ, ਜ਼ਿਆਦਾ ਮਿਰਚ ਨਹੀਂ ਆਪਾਂ ਪਾਈ, ਕਿਉਂਕਿ ਅਸੀਂ ਅਦਰਕ ਨੂੰ ਕੁੱਟ ਕੇ ਪਾਇਆ। ਜਦੋਂ ਅਸੀਂ ਅਦਰਕ ਨੂੰ ਕੁੱਟ ਕੇ ਲੈਂਦੇ ਆ ਤਾਂ ਅਦਰਕ ਦੀ ਫਿਰ ਕੁੜੱਤਣ ਸਬਜ਼ੀ ਦੇ ਵਿੱਚ ਆ ਜਾਂਦੀ ਆ, ਫਿਰ ਜ਼ਿਆਦਾ ਮਿਰਚ ਪਾਉਣ ਦੀ ਸਾਨੂੰ ਲੋੜ ਨਹੀਂ ਪੈਂਦੀ। ਬਾਕੀ ਜੇ ਤੁਸੀਂ ਮਿਰਚ ਜ਼ਿਆਦਾ ਖਾਂਦੇ ਹੋ ਤਾਂ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਹੋਰ ਪਾ ਸਕਦੇ ਹੋ। ਮੱਠੀ ਮੱਠੀ ਅੱਗ ਤੇ 6 ਤੋਂ 7 ਮਿੰਟ ਹੋ ਗਿਆ ਸਾਨੂੰ ਲਸਣ ਤੇ ਅਦਰਕ ਨੂੰ ਭੁੰਨਦੇ ਹੋਏ। ਸਾਈਡ ਤੇ ਦੇਖੋ ਥੋੜਾ ਜਿਹਾ ਇਹ ਥੱਲੇ ਲੱਗ ਗਿਆ, ਕਿਉਂਕਿ ਜਦੋਂ ਅਸੀਂ ਅਦਰਕ ਨੂੰ ਕੁੱਟ ਕੇ ਭੁੰਨਦੇ ਆ ਤਾਂ ਫਿਰ ਇਹ ਥੱਲੇ ਲੱਗ ਜਾਂਦਾ ਆ। ਜਦੋਂ ਆਪਾਂ ਮਸਾਲੇ ਪਾ ਕੇ ਥੋੜਾ ਜਿਹਾ ਪਾਣੀ ਪਾਵਾਂਗੇ ਫਿਰ ਆਪੇ ਠੀਕ ਹੋ ਜਾਣਾ ਇਹਨੇ। ਹਜੇ ਅਸੀਂ ਇਹਨੂੰ 6-7 ਮਿੰਟ ਤੱਕ ਹੋਰ ਭੁੰਨਣਾ ਆ। ਸੇਕ ਨਹੀਂ ਤੇਜ਼ ਕਰਨਾ, ਘੱਟ ਸੇਕ ਦੇ ਉੱਤੇ ਭੁੰਨਣਾ। ਅਦਰਕ ਤੇ ਲਸਣ ਹੋ ਗਿਆ ਤਿਆਰ ਭੁੰਨ ਕੇ। ਹਜੇ ਅਸੀਂ ਇਹਨੂੰ ਮਸਾਲੇ ਪਾਉਣ ਤੋਂ ਬਾਅਦ ਥੋੜਾ ਹੋਰ ਭੁੰਨਣਾ ਆ। ਅੱਧਾ ਚਮਚਾ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਕਸ਼ਮੀਰੀ ਲਾਲ ਮਿਰਚ ਪਾਊਡਰ ਜਿਹੜਾ ਆਪਾਂ ਪਾਇਆ ਇਹ ਕੌੜੀ ਨਹੀਂ, ਸਿਰਫ ਸਬਜ਼ੀ ਦਾ ਰੰਗ ਦੇਖਣ 'ਚ ਵਧੀਆ ਲੱਗੇ ਇਸ ਲਈ ਆਪਾਂ ਪਾਈ ਆ। ਅੱਧਾ ਕੁ ਚਮਚਾ ਹਲਦੀ, ਚੌਥਾ ਹਿੱਸਾ ਚਮਚੇ ਦਾ ਗਰਮ ਮਸਾਲਾ, ਚੌਥਾ ਹਿੱਸਾ ਧਨੀਆ ਪਾਊਡਰ। ਥੋੜਾ ਜਿਹਾ ਅਸੀਂ ਪਾ ਦੇਣਾ ਆ ਪਾਣੀ, ਤਾਂ ਕਿ ਜਿਹੜਾ ਇਹ ਅਦਰਕ ਥੱਲੇ ਲੱਗਿਆ ਆ ਇਹ ਸਾਰਾ ਫਿਰ ਉਤਰ ਜੂਗਾ ਪਾਣੀ ਪਾਉਣ ਦੇ ਨਾਲ। ਹੁਣ ਅਸੀਂ ਮਸਾਲੇ ਪਾਉਣ ਤੋਂ ਬਾਅਦ ਫਿਰ ਇਹਨੂੰ 5 ਤੋਂ 6 ਮਿੰਟ ਤੱਕ ਭੁੰਨਣਾ ਆ। ਜਿੰਨੇ ਚੰਗੇ ਤਰੀਕੇ ਦੇ ਨਾਲ ਆਪਾਂ ਮਸਾਲੇ ਨੂੰ ਭੁੰਨਾਂਗੇ, ਤਰੀ ਓਨੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਊਗੀ। ਮਸਾਲਾ ਤਿਆਰ ਹੋ ਗਿਆ ਭੁੰਨ ਕੇ। ਘਿਓ ਦੇਖੋ ਮਸਾਲੇ ਦੇ ਵਿੱਚੋਂ ਅਲੱਗ ਹੋ ਗਿਆ। ਜਦੋਂ ਇਸ ਤਰੀਕੇ ਦੇ ਨਾਲ ਘਿਓ ਅਲੱਗ ਹੋ ਜਾਵੇ ਮਸਾਲੇ ਚੋਂ ਤਾਂ ਫਿਰ ਪਤਾ ਲੱਗ ਜਾਂਦਾ ਕਿ ਮਸਾਲੇ ਨੂੰ ਅਸੀਂ ਚੰਗੇ ਤਰੀਕੇ ਦੇ ਨਾਲ ਭੁੰਨਿਆ ਆ। ਮਸਾਲੇ ਨੂੰ ਭੁੰਨਣ ਲੱਗੇ ਅੱਧੇ ਕੱਪ ਤੋਂ ਜ਼ਿਆਦਾ ਪਾਣੀ ਮੈਂ ਪਾਇਆ, ਥੋੜਾ ਥੋੜਾ ਕਰਕੇ ਪਾਣੀ ਮੈਂ ਪਾਈ ਗਈ ਸੀ। ਹੁਣ ਅਸੀਂ ਇਹਦੇ ਵਿੱਚ ਪਾ ਦੇਣਾ ਆ ਦੁੱਧ। ਇੱਕ ਸਾਈਡ ਤੋਂ ਅਸੀਂ ਹਿਲਾਈ ਜਾਣਾ ਤੇ ਨਾਲ ਹੀ ਅਸੀਂ ਦੁੱਧ ਪਾਈ ਜਾਣਾ ਥੋੜਾ ਥੋੜਾ ਕਰਕੇ। ਦੁੱਧ ਪਾ ਕੇ ਦੇਖੋ ਆਪਾਂ ਮਿਲਾਇਆ, ਤਰੀ ਥੋੜੀ ਜਿਹੀ ਗਾੜੀ ਲੱਗਦੀ ਪਈ ਆ। ਹੁਣ ਅਸੀਂ ਇਹਦੇ ਵਿੱਚ ਅੱਧਾ ਗਲਾਸ ਪਾ ਦਾਂਗੇ ਪਾਣੀ ਦਾ। ਤੁਸੀਂ ਦੁੱਧ ਪਾਣਾ ਚਾਹੋ ਤਾਂ ਦੁੱਧ ਪਾ ਸਕਦੇ ਹੋ, ਜੇ ਪਾਣੀ ਪਾਣਾ ਚਾਹੋ ਤਾਂ ਪਾਣੀ ਪਾ ਸਕਦੇ ਹੋ। ਇਹਨੂੰ ਹੁਣ ਅਸੀਂ ਉੱਪਰੋਂ ਦੀ ਢੱਕ ਦੇਣਾ ਆ ਤੇ 5 ਤੋਂ 7 ਮਿੰਟ ਤੱਕ ਪੱਕਣ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਲੂਣ ਪਾ ਦੇਣਾ ਆ।
ਅੱਧਾ ਕੁ ਚਮਚਾ ਹੀ ਪਾਇਆ ਮੈਂ, ਬਾਕੀ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਲੈਣਾ। 4-5 ਮਿੰਟ ਹੋ ਗਏ ਇਹਨੂੰ ਰਿੱਝਦੇ ਹੋਏ, 2-3 ਮਿੰਟ ਹਜੇ ਆਪਾਂ ਹੋਰ ਰਝਾਵਾਂਗੇ। ਪੰਜਾਬੀ ਛਿੱਟ ਤਿਆਰ ਆ ਬਣ ਕੇ। ਆ ਦੇਖੋ, ਇਹ ਆਪਾਂ ਥੋੜੀ ਇਹਦਾ ਗਾੜੀ ਓ ਰੱਖਣੀ ਆ, ਜ਼ਿਆਦਾ ਇਹਨੂੰ ਪਤਲਾ ਨਹੀਂ ਬਣਾਉਣਾ। ਹੁਣ ਅਖੀਰ ਦੇ ਵਿੱਚ ਅਸੀਂ ਪਾ ਦੇਣਾ ਇਹਦੇ ਵਿੱਚ ਹਰਾ ਧਨੀਆ, ਮਿਲਾ ਦੇਣਾ ਆ। ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਇਹਨੂੰ ਅਸੀਂ ਕੱਢ ਲਾਂਗੇ ਕੜਾਈ ਦੇ ਵਿੱਚ। ਅਦਰਕ ਲਸਣ ਦੀ ਤਰੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਜਦੋਂ ਇਹਨੂੰ ਖਾਣਾ ਤਾਂ ਖੁਸ਼ਕ ਪ੍ਰਸ਼ਾਦੇ ਦੇ ਨਾਲ ਹੀ ਖਾਣਾ ਆ। ਤੇ ਦੂਸਰਾ ਇਹਦੀ ਮਾਤਰਾ ਜਿਹੜੀ ਕਿੰਨੀ ਲੈਣੀ ਆ, ਇੱਕ ਜਾਣੇ ਨੂੰ ਤੁਸੀਂ ਇੱਕ ਕੜਛੀ ਜਾਂ ਡੇਢ ਕੜਛੀ ਦੇਣੀ ਆ। ਹਫਤੇ ਦੇ ਵਿੱਚ ਤੁਸੀਂ ਇਹ 2 ਜਾਂ 3 ਵਾਰੀ ਇਹਨੂੰ ਬਣਾ ਕੇ ਖਾ ਸਕਦੇ ਹੋ। ਇਸ ਤਰੀਕੇ ਦੇ ਨਾਲ ਬਣਾ ਕੇ ਕਮੈਂਟ ਕਰਕੇ ਮੈਨੂੰ ਦੱਸਿਓ ਕਿਵੇਂ ਦੀ ਬਣ ਕੇ ਤਿਆਰ ਹੋਈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।